ਲੋਕ ਸਭਾ ਹਲਕਾ ਗੁਰਦਾਸਪੁਰ ਦੇ ਭਾਜਪਾ ਉਮੀਦਵਾਰ ਦਿਨੇਸ਼ ਸਿੰਘ ਬੱਬੂ ਵੱਲੋਂ ਆਪਣਾ ਚੋਣ ਪ੍ਰਚਾਰ ਲਗਾਤਾਰ ਕੀਤਾ ਜਾ ਰਿਹਾ ਹੈ। ਅੱਜ ਉਹ ਹਲਕਾ ਸੁਜਾਨਪੁਰ ਦੇ ਵੱਖ-ਵੱਖ ਪਿੰਡਾਂ ਅਤੇ ਇਲਾਕਿਆਂ ਦੇ ਵਿੱਚ ਪੁੱਜੇ, ਜਿੱਥੇ ਚੁਣਾਵੀ ਬੈਠਕਾਂ ਦੇ ਵਿੱਚ ਮੌਜੂਦ ਭਾਰੀ ਗਿਣਤੀ ਦੇ ਵਿੱਚ ਸਮਰਥਕਾਂ ਦੇ ਵੱਲੋਂ ਉਹਨਾਂ ਦਾ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ ਅਤੇ ਦਿਨੇਸ਼ ਸਿੰਘ ਬੱਬੂ ਜਿੰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਮੌਕੇ ਤੇ ਦਿਨੇਸ਼ ਸਿੰਘ ਬੱਬੂ ਨੇ ਆਪਣੇ ਸੰਬੋਧਨ 'ਚ ਲੋਕਾਂ ਨੂੰ ਮੋਦੀ ਸਰਕਾਰ ਦੀ ਨੀਤੀਆਂ ਦੇ ਬਾਰੇ ਜਾਣੂ ਕਰਵਾਇਆ ਅਤੇ ਕਿਹਾ ਕਿ ਉਹ ਜਿੱਥੇ ਵੀ ਜਾ ਰਹੇ ਹਨ, ਉੱਥੇ ਲੋਕਾਂ ਦਾ ਪਿਆਰ ਅਤੇ ਸਮਰਥਨ ਇਹ ਦਿਖਾ ਰਿਹਾ ਹੈ ਕਿ ਜਨਤਾ ਇਸ ਵਾਰ ਫਿਰ ਭਾਜਪਾ ਸਰਕਾਰ ਨੂੰ ਲਿਆਉਣ ਲਈ ਤਿਆਰ ਹੈ। ਉਹਨਾਂ ਨੇ ਜਨਤਾ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਜਿੱਤਣ ਤੋਂ ਬਾਅਦ ਹਲਕੇ ਦੇ ਵਿਕਾਸ ਦੇ ਲਈ ਕੰਮ ਕਰਨਗੇ ਅਤੇ ਹਰ ਮੁਸ਼ਕਿਲ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਗੇ।
ਪਹਿਲੇ ਤਾਂ ਮੈਂ ਮਾਫੀ ਚਾਹੁੰਦਾ ਇਸ ਗੱਲ ਦੀ ਕਿ ਲੋਕਾਂ ਕੋਲੋਂ ਕਿ ਮੈਂ ਇੱਥੇ ਲੇਟ ਪਹੁੰਚਿਆ। ਅੱਜ ਮੈਂ ਲਗਾਤਾਰ ਪ੍ਰੋਗਰਾਮ ਮੇਰਾ ਘੰਟਾ ਕੁ ਡੇਢ ਘੰਟਾ ਲੇਟ ਹੋਇਆ ਮੇਰੇ। ਬਹੁਤ ਵਧੀਆ ਰਿਸਪੌਂਸ ਮਿਲੇਗਾ, ਲੋਕ ਹਰ ਕੋਈ ਮਤਲਬ ਚਾਹੇ ਕਰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨ।
ਪਿੰਡ ਛਤਵਾਲ ਵਿੱਚ ਸ਼੍ਰੀਮਾਨ ਦਿਨੇਸ਼ ਸਿੰਘ ਬੱਬੂ ਜੀ ਦਾ ਪ੍ਰੋਗਰਾਮ ਸੀਗਾ, ਜਿਸ 'ਚ ਭਾਰੀ ਸੰਖਿਆ 'ਚ ਲੋਕ ਮੰਦਿਰ ਦੇ ਕੋਲ ਪਧਾਰੇ ਅਤੇ ਬੱਬੂ ਜੀ ਨੂੰ ਵਿਸ਼ਵਾਸ ਦਿਲਾਇਆ ਕਿ ਇਸ ਲੋਕ ਸਭਾ ਚੁਣਾਵ 'ਚ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਭੇਜਾਂਗੇ। ਪਿੰਡ ਛਤਵਾਲ ਦਾ ਇੱਕ ਇੱਕ ਬੱਚਾ ਉਹਨਾਂ ਨੂੰ ਵੋਟ ਪਾਉਣ ਲਈ ਆਤੁਰ ਹੈ ਤੇ ਸਾਰੇ ਹੀ ਨਗਰ ਨਿਵਾਸੀ ਜੋ ਹੈ, ਉਹਨਾਂ ਦਾ ਸਵਾਗਤ ਕਰਨ ਲਈ ਇੱਥੇ ਪਹੁੰਚੇ ਸਨ ਅਤੇ ਉਹਨਾਂ ਨੂੰ ਲੋਕ ਸਭਾ 'ਚ ਭੇਜਣ ਲਈ ਉਤਾਵਲੇ।
ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਬੱਬੂ ਜੀ ਨੂੰ ਲੈ ਕੇ, ਮੋਦੀ ਜੀ ਨੂੰ ਲੈ ਕੇ ਔਰ ਭਾਰਤੀ ਜਨਤਾ ਪਾਰਟੀ ਨੂੰ ਲੈ ਕੇ। ਤੁਸੀਂ ਵੀ ਸਾਡੇ ਨਾਲ ਵਿਚਰਦੇ ਰਹੇ ਹੋ ਪੱਤਰਕਾਰ ਸਾਥੀ, ਤੁਸੀਂ ਦੇਖਿਆ ਹੋਣਾ ਕਿ ਕਿਸ ਪ੍ਰਕਾਰ ਲੋਕਾਂ ਨੇ ਜਿਹੜਾ ਹੈ ਪਿਆਰ ਰਾਹੀਂ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਔਰ ਇਹ ਪਹਿਲੀ ਜੂਨ ਨੂੰ ਤੁਹਾਨੂੰ ਨਜ਼ਰ ਆਏਗਾ ਕਿ ਭਾਰੀ ਬਹੁਮਤ ਨਾਲ ਬੱਬੂ ਜੀ ਜਿਹੜਾ ਹੈ ਉਹ ਇੱਥੋਂ ਜਿੱਤ ਕੇ ਜਾ ਰਹੇ ਨੇ ਔਰ ਚਾਰ ਸੌ ਦਾ ਜਿਹੜਾ ਮੋਦੀ ਜੀ ਦਾ ਮਣਕਾ ਹੈ, ਉਹਦੀ ਮਾਲਾ ਮਾਲਾ ਦਾ ਮਣਕਾ ਜਿਹੜਾ ਬੱਬੂ ਜੀ ਬਣਨ ਜਾ ਰਹੇ।